ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦੇ ਨਾਲ। ਸੋ ਦੋਸਤੋ, ਅੱਜ ਗੱਲ ਕਰਾਂਗੇ ਜਿਵੇਂ TV ਦੇ ਉੱਪਰ ਐਡ ਵਗੈਰਾ ਚੱਲਦੇ ਨੇ, ਤਾਂ ਉਹ ਐਡ ਵਗੈਰਾ ਜਿਹੜੇ ਨੇ ਦਵਾਈਆਂ ਦੇ ਹੁੰਦੇ ਨੇ ਜਾਂ ਮੰਨ ਲਓ ਕਈ ਹੋਰ ਪ੍ਰੋਡਕਟ ਦੇ ਉਹ ਐਡ ਹੁੰਦੇ ਨੇ। ਤੇ ਜਿਵੇਂ ਗੱਲ ਕਰੀਏ ਤਾਂ ਕੁਝ ਦਵਾਈਆਂ ਦੇ ਐਡ ਹੁੰਦੇ ਨੇ, ਜਿਵੇਂ ਮੰਨ ਲਓ ਕੱਦ ਵਧਾਉਣ ਦੀ ਦਵਾਈ ਹੋ ਗਈ ਜਾਂ ਪੇਟ ਘਟਾਉਣ ਦੀ ਹੋ ਗਈ, ਭਾਰ ਘਟਾਉਣ ਦੀ ਦਵਾਈ ਹੋ ਗਈ, ਜਾਂ ਮੰਨ ਲਓ ਜੇਕਰ ਕਿਸੇ ਦੇ ਗੋਡੇ ਜਾਂ ਮੋਢੇ ਦੁਖਦੇ ਨੇ, ਉਸ ਚੀਜ਼ ਦੀ ਐਡ ਜਿਹੜੀ ਆ ਉਹ TV ਦੇ ਉੱਪਰ ਚੱਲਦੀ ਹੋਈ ਆਪਾਂ ਆਮ ਹੀ ਦੇਖਦੇ ਹਾਂ। ਤਾਂ ਦੋਸਤੋ, ਤੁਹਾਨੂੰ ਮੈਂ ਦੱਸਾਂਗਾ ਕਿ ਇਹ ਕੰਪਨੀਆਂ ਜਿਹੜੀਆਂ ਨੇ ਕਿਵੇਂ ਲੋਕਾਂ ਦੇ ਨਾਲ ਧੋਖਾ ਕਰਦੀਆਂ ਨੇ, ਕਿਵੇਂ ਲੋਕਾਂ ਨੂੰ ਜਿਹੜਾ ਆ ਮੈਂਟਲੀ ਤੌਰ ਤੇ ਤੰਗ ਪਰੇਸ਼ਾਨ ਕਰਦੀਆਂ ਨੇ। ਇਸ ਚੀਜ਼ ਦਾ ਇੱਕ ਵੱਡਾ ਖੁਲਾਸਾ ਜਿਹੜਾ ਆ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇੱਕ ਵੱਡੀ ਸਟੋਰੀ ਦੇ ਤੌਰ ਤੇ ਜਿਹੜਾ ਹੈ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂਗੇ। ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਇਦਾਂ ਹੀ ਇੱਕ ਐਡ ਜਿਹੜੀ ਹੈ ਮੈਂ ਦੇਖੀ ਸੀਗੀ ਆਪਣੇ TV ਦੇ ਉੱਪਰ ਚੱਲਦੀ ਹੋਈ ਗਰੋਥ ਔਨ ਦਵਾਈ ਦੀ। ਤੁਹਾਨੂੰ ਦੋਸਤੋ ਮੈਂ ਦੱਸ ਦਿਆਂ ਕਿ ਉਹਦੇ ਵਿੱਚ ਦਿਖਾਇਆ ਗਿਆ ਸੀ ਕਿ ਗਰੋਥ ਔਨ ਦਵਾਈ ਦੇ ਨਾਲ ਜਿਹੜਾ ਬੰਦੇ ਦਾ ਕੱਦ ਜਿਹੜਾ ਹੈ ਉਹ ਵੱਧ ਜਾਂਦਾ ਹੈ। ਤਾਂ ਮੇਰਾ ਕੋਈ ਰਿਸ਼ਤੇਦਾਰ ਕਰੀਬੀ ਸੀ ਜਿਸ ਦੇ ਲਈ ਮੈਂ ਉਹ ਦਵਾਈ ਜਿਹੜੀ ਆ ਉਹ 1 ਮਾਰਚ ਨੂੰ ਦੋਸਤੋ ਆਰਡਰ ਕੀਤੀ ਸੀ। ਤਾਂ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਿਆਂ ਕਿ ਕੱਲ 18 ਜੂਨ ਸੀ, ਕੱਲ 18 ਜੂਨ ਸੀ। ਤਾਂ ਹੁਣ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਕਰੀਬਨ ਕਰੀਬਨ 3 ਮਹੀਨੇ ਜਿਹੜੇ ਨੇ ਉਹ ਇਸ ਗੱਲ ਨੂੰ ਹੋ ਚੁੱਕੇ ਨੇ। 3 ਮਹੀਨਿਆਂ ਤੋਂ ਉੱਪਰ ਦਾ ਟਾਈਮ ਜਿਹੜਾ ਹੈ ਉਹ ਹੋ ਚੁੱਕਿਆ ਹੈ ਦਵਾਈ ਆਰਡਰ ਕੀਤੀ ਨੂੰ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਗਰੋਥ ਔਨ ਜਿਹੜੀ ਕੰਪਨੀ ਹੈ ਜਿਹੜੀ ਦਵਾਈ ਬਣਾਉਂਦੀ ਹੈ, ਤਾਂ ਉਹਨਾਂ ਦੇ ਕਾਲ ਸੈਂਟਰ ਚੋਂ ਘੱਟੋ ਘੱਟ ਮੈਨੂੰ 100 ਤੋਂ 150 ਕਾਲਾਂ ਜਿਹੜੀਆਂ ਨੇ ਆ ਚੁੱਕੀਆਂ ਨੇ। ਤਾਂ ਤੁਹਾਨੂੰ ਦੱਸ ਦਿਆਂ ਕਿ ਉਹ ਕਾਲਾਂ ਸਿਰਫ ਇਹ ਪੁੱਛਣ ਵਾਸਤੇ ਹੀ ਕਰਦੇ ਨੇ ਕਿ ਜੀ ਤੁਹਾਨੂੰ ਦਵਾਈ ਮਿਲੀ ਜਾਂ ਨਹੀਂ ਮਿਲੀ। ਤੁਹਾਨੂੰ ਮੈਂ ਸਟਾਰਟਿੰਗ ਤੋਂ ਜਿਹੜੀ ਇਹ ਗੱਲ ਸ਼ੁਰੂ ਕਰਨ ਜਾ ਰਿਹਾ, ਤੁਹਾਨੂੰ ਦੱਸ ਦਿਆਂ ਕਿ ਦੋਸਤੋ, ਜਦੋਂ ਇਹ ਦਵਾਈ ਦੀ ਐਡ ਜਿਹੜੀ ਹੈ ਮੈਂ TV ਦੇ ਉੱਪਰ ਦੇਖੀ ਸੀ, ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੂੰ ਸਾਰਾ ਐਡਰੈਸ ਵਗੈਰਾ ਨੋਟ ਕਰਵਾਇਆ, ਤਾਂ 2 ਮਹੀਨਿਆਂ ਦੀ ਦਵਾਈ ਦੀ ਗੱਲ ਜਿਹੜੀ ਹੈ ਉਹਨਾਂ ਦੇ ਨਾਲ ਭੇਜਣ ਦੀ ਹੋਈ ਸੀ। ਕਰੀਬਨ ਕਰੀਬਨ ਉਹ 1970 ਪਤਾ ਨਹੀਂ 1980 ਰੁਪਈਆਂ ਦੀ ਦਵਾਈ ਸੀ। ਤਾਂ ਉਹਨਾਂ ਨੇ 24 ਘੰਟਿਆਂ ਦੇ ਵਿੱਚ ਦਵਾਈ ਜਿਹੜੀ ਆ ਉਹ ਉਸਦੀ ਹੋਮ ਡਿਲੀਵਰੀ ਕਰਨ ਦੀ ਗੱਲ ਜਿਹੜੀ ਆ ਉਹ ਆਖੀ ਸੀ। ਤਾਂ ਉਸ ਤੋਂ ਬਾਅਦ ਉਹ ਇੱਕ ਹਫ਼ਤੇ ਦੇ ਵਿੱਚ 2 ਜਾਂ 3 ਵਾਰੀ ਫੋਨ ਕਰਦੇ ਸੀ ਕਿ ਜੀ ਤੁਹਾਨੂੰ ਦਵਾਈ ਮਿਲੀ ਹੈ ਜਾਂ ਨਹੀਂ ਮਿਲੀ। ਸੋ ਦੋਸਤੋ, ਉਹਨਾਂ ਨੂੰ ਪਹਿਲਾਂ ਤਾਂ ਇਹ ਆਖਿਆ ਗਿਆ ਕਿ ਜੀ ਸਾਨੂੰ ਦਵਾਈ ਨਹੀਂ ਮਿਲੀ, ਦਵਾਈ ਸਾਡੀ ਪਹੁੰਚਦੀ ਕਰ ਦਿਓ। ਤੇ ਦੋਸਤੋ, ਉਸ ਤੋਂ ਬਾਅਦ ਇੱਕ ਦਿਨ ਅਜਿਹਾ ਆਉਂਦਾ ਹੈ ਕਿ ਉਹਨਾਂ ਦੇ ਡਿਲੀਵਰੀ ਬॉय ਦਾ ਫੋਨ ਆਉਂਦਾ ਹੈ। ਡਿਲੀਵਰੀ ਬॉय ਇਹ ਗੱਲ ਆਖਦਾ ਹੈ ਕਿ ਜੀ ਤੁਸੀਂ ਆਪਣੀ ਲੋਕੇਸ਼ਨ ਤੋਂ 50 ਕਿਲੋਮੀਟਰ ਦੂਰ ਆ ਕੇ ਜਿਹੜੀ ਉਹ ਦਵਾਈ ਲੈ ਜਾਓ ਅਤੇ ਜਾਂ ਆਪਣੀ ਲੋਕੇਸ਼ਨ ਤੋਂ 20-25 ਕਿਲੋਮੀਟਰ ਦੂਰ ਕਾਲਾਂਵਾਲੀ ਆ ਕੇ ਜਿਹੜੀ ਹੈ ਆਪਣੀ ਦਵਾਈ ਤੁਸੀਂ ਲੈ ਜਾਓ। ਤਾਂ ਦੋਸਤੋ, ਕੰਪਨੀ ਜਿਹੜੀ ਹੈ ਉਸ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜੀ ਅਸੀਂ ਹੋਮ ਡਿਲੀਵਰੀ ਕਰਾਂਗੇ, ਤੁਹਾਡੇ ਘਰ ਤੱਕ, ਤੁਹਾਡੇ ਗੇਟ ਤੱਕ ਦਵਾਈ ਜਿਹੜੀ ਉਹ ਪਹੁੰਚਦੀ ਕਰਾਂਗੇ। ਪਰ ਜਦੋਂ ਡਿਲੀਵਰੀ ਬੁਆਏ ਵੱਲੋਂ ਇਹ ਗੱਲ ਆਖ ਦਿੱਤੀ ਗਈ ਕਿ ਜੀ ਤੁਸੀਂ 50 ਕਿਲੋਮੀਟਰ ਜਾਂ ਤੁਸੀਂ 25 ਕਿਲੋਮੀਟਰ ਦੇ ਏਰੀਏ 'ਚ ਆ ਕੇ ਤੁਹਾਨੂੰ ਆਪਣੇ ਘਰ ਤੋਂ ਦੂਰ ਜਿਹੜੀ ਆ ਉਹ ਦਵਾਈ ਆਪ ਰਿਸੀਵ ਕਰਕੇ ਲੈ ਕੇ ਜਾਣੀ ਪਊਗੀ, ਤਾਂ ਉਸੇ ਟਾਈਮ ਮੈਂ ਕੰਪਨੀ ਦੇ ਵਿੱਚ ਫੋਨ ਕੀਤਾ ਤਾਂ ਕੰਪਨੀ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਜੀ ਅਸੀਂ ਡਿਲੀਵਰੀ ਬੁਆਏ ਨਾਲ ਗੱਲ ਕਰਦੇ ਹਾਂ ਤੇ ਤੁਹਾਡੇ ਘਰ ਤੱਕ ਦਵਾਈ ਜਿਹੜੀ ਉਹ ਪਹੁੰਚਦੀ ਕਰਾਂਗੇ। ਤੇ ਉਸ ਤੋਂ ਬਾਅਦ ਦੋਸਤੋ ਕੀ ਹੁੰਦਾ ਹੈ ਕਿ ਸਮਾਂ ਜਿਹੜਾ ਉਹ ਲੰਘਦਾ ਜਾਂਦਾ ਹੈ, ਪਰ ਉਹੀ ਕੰਪਨੀ ਵਾਲਿਆਂ ਦਾ ਉਹੀ ਧੰਦਾ ਜਿਹੜਾ ਆ, ਉਹੀ ਕੰਮ ਲਗਾਤਾਰ ਜਾਰੀ ਰਹਿੰਦਾ। ਸਿਰਫ ਔਰ ਸਿਰਫ ਉਹ ਦਵਾਈ ਘਰ ਤੱਕ ਪਹੁੰਚਦੀ ਨਹੀਂ ਕਰਦੇ, ਬਲਕਿ ਉਹਦੇ ਦੂਜੇ ਪਾਸੇ ਡੇਲੀ ਦਿਨ ਵਿੱਚ ਉਹਨਾਂ ਨੇ ਪੰਜ ਪੰਜ ਛੇ ਛੇ ਕਾਲਾਂ ਲਾਉਣੀਆਂ। ਕਾਲਾਂ 'ਤੇ ਇਹ ਗੱਲ ਆਖ ਦੇਣੀ ਕਿ ਜੀ ਤੁਹਾਡੀ ਦਵਾਈ ਪਹੁੰਚ ਰਹੀ ਹੈ, ਅੱਜ ਪਹੁੰਚ ਜੂ, 2 ਦਿਨਾਂ 'ਚ ਪਹੁੰਚ ਜੂ, 4 ਦਿਨਾਂ 'ਚ ਪਹੁੰਚ ਜੂ, ਸਵੇਰੇ ਪਹੁੰਚ ਜੂ। ਤੇ ਜਾਂ ਉਹਨਾਂ ਨੇ ਇਹ ਗੱਲ ਕਨਫਰਮ ਕਰਨੀ ਕਿ ਜੀ ਤੁਸੀਂ ਦਵਾਈ ਦਾ ਆਰਡਰ ਕੀਤਾ ਸੀ, ਤੁਹਾਨੂੰ ਦਵਾਈ ਜਿਹੜੀ ਆ ਉਹ ਮਿਲੀ ਹੈ ਜਾਂ ਨਹੀਂ ਮਿਲੀ। ਸੋ ਦੋਸਤੋ, ਕਰੀਬਨ 3, ਸਵਾ ਤਿੰਨ ਮਹੀਨੇ ਬਾਅਦ ਮੈਨੂੰ ਕੱਲ੍ਹ 18 ਜੂਨ ਨੂੰ ਜਿਹੜੀ ਆ ਉਹ ਕਾਲ ਆਉਂਦੀ ਹੈ, ਐਂਡ ਜਿਹੜਾ ਉਹਨਾਂ ਦਾ ਕਾਲ ਸੈਂਟਰ ਬਣਿਆ ਹੋਇਆ ਸੀ ਗਰੋਥ ਕੰਪਨੀ ਵਾਲਿਆਂ ਦਾ, ਤਾਂ ਉਸ ਕਾਲ ਰਿਕਾਰਡਿੰਗ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੈ, ਕੀ ਜਿਹੜਾ ਹੈ ਉਸ ਦੇ ਵਿੱਚ ਸਾਰਾ ਮੁੱਦਾ ਜਿਹੜਾ ਕੰਪਨੀ ਦੇ ਵੱਲੋਂ ਗੱਲ ਕਰ ਰਿਹਾ ਸੀ, ਉਹਨਾਂ ਦੇ ਕਾਲ ਸੈਂਟਰ ਦੇ ਵੱਲੋਂ ਗੱਲ ਕਰ ਰਿਹਾ ਸੀ, ਕੀ ਕੁਝ ਜਿਹੜਾ ਆ ਉਹਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਤੁਸੀਂ ਅੱਗੇ ਜਿਹੜੀ ਰਿਕਾਰਡਿੰਗ ਵੀਡੀਓ ਦੇ ਅੱਗੇ ਚੱਲੇਗੀ ਤਾਂ ਉਸ ਨੂੰ ਜ਼ਰੂਰ ਸੁਣਨਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਇਹ ਕੰਪਨੀਆਂ ਐਡ ਵਗੈਰਾ ਚਲਾਉਂਦੀਆਂ ਨੇ ਤਾਂ ਉਹਨਾਂ ਤੋਂ ਥੋੜ੍ਹਾ ਸਤਰਕ ਰਿਹਾ ਕਰੋ, ਕਿਉਂਕਿ ਦੋਸਤੋ ਤੁਹਾਨੂੰ ਮੈਂ ਦੱਸ ਦਿਆਂ ਕਿ ਕਰੀਬਨ 1 ਮਾਰਚ ਨੂੰ ਮੈਂ ਆਰਡਰ ਕੀਤਾ ਸੀ ਅਤੇ 18 ਜੂਨ ਤੱਕ ਜਿਹੜਾ ਆ ਮੇਰੇ ਕੋਲੇ ਦਵਾਈ ਤਾਂ ਨਹੀਂ ਪਹੁੰਚੀ, ਪਰ ਉਹਨਾਂ ਨੇ ਮੈਨੂੰ ਕਰੀਬਨ 100 ਤੋਂ 150 ਵਾਰ ਫੋਨ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਮੈਂਟਲੀ ਤੌਰ 'ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਕੋਈ ਹੋਰ ਭੈਣ ਭਰਾ ਜਿਹੜਾ ਇਹਨਾਂ ਦੇ ਝੂਠੇ ਦਾਅਵਿਆਂ ਦੇ ਵਿੱਚ ਨਾ ਆਵੇ। ਸੋ ਇਸ ਵੀਡੀਓ ਨੂੰ ਹਰ ਇੱਕ ਵਿਅਕਤੀ ਤੱਕ ਪਹੁੰਚਾਇਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸੋ ਦੋਸਤੋ, ਹੁਣ ਤੁਸੀਂ ਸੁਣੋ ਜਿਹੜੀ ਅੱਗੇ ਚੱਲ ਰਹੀ ਹੈ ਕਾਲ ਰਿਕਾਰਡਿੰਗ। ਸੋ ਬਹੁਤ ਬਹੁਤ ਧੰਨਵਾਦ।
कहीं स्क्रिप्ट दिख रहा है क्या? हेलो।
हेलो।
हाँ जी, नमस्कार, मैं बेदीबा आयुर्वेदा दवा कंपनी से जय बात कर रहा हूँ।
जी, बोलिए।
आपने दवा के लिए कॉल किया था?
सर, कितनी तारीख को ऑर्डर हुआ है हमारा?
आपका ऑर्डर तो हुआ है 16 तारीख का।
कौन से महीने को?
हाँ?
कौन से महीने की 16 तारीख को?
यही महीने।
नहीं, कौन से महीने की 16 तारीख को ऑर्डर हुआ है यहाँ पे?
इसी महीने से ऑर्डर हुआ है मैडम, इसी महीने के।
आपको ना सर शर्म आनी चाहिए। मेरी जस्ट अभी एक मिनट पहले आपके इसी नंबर में बात हुई है, वो तो कहते हैं कि 1 तारीख को हुआ है तीसरे महीने की ऑर्डर।
हमको क्यों शर्म आएगी, आपको आनी चाहिए, आप लेते नहीं हो।
पहुंचाता कौन है? आपको शर्म आनी चाहिए, 3-3 महीने आप ऑर्डर नहीं पहुंचाते और मेंटली तौर पे लोगों को परेशान करते हो।
कितनी बार कॉल्स आपको किए गए, आप एक भी बार रिसीव किए क्या बताओ आप?
मैं स्क्रीनशॉट भेजूँ, मेरे पास एक एक कॉल की स्क्रीन कॉल रिकॉर्डिंग पड़ी है, बताओ।
हाँ हाँ मैम, हमारे पास भी पड़ी हुई है, हमारे पास तो सारे के सारे।
फिर एक मिनट आप चेक कर, आप एक मिनट आप मेरे को चेक करके बताओ कि कितनी कितनी तारीख को आपने इस नंबर पे कॉल किया और कितनी बार आपका कॉल रिसीव हुआ है।
एक
बताना मेरे को जरा, मेरे को जरा अभी बताना एक बार।
कितनी बार आपको कॉल किया गया, कितनी बार का मैं बताऊं आपको?
आप बता दो सर ये कि आप मेरे को आप यही बता दो कि आपका कॉल रिसीव कितनी कितनी है, कौन कौन सी तारीख को आपका कॉल रिसीव हुआ है, फिर मैं आपको उसी हिसाब से बताता हूँ कि मेरे पास कौन कौन सी तारीख से कॉल रिकॉर्डिंग पड़ी है।
हाँ,
बताइए आप मेरे को जरा।
आपको 3 तारीख को भी हुआ, 4 तारीख को भी हुआ, 5 को भी हुआ, 6 को भी हुआ, 9 को भी हुआ।
आप मेरे नहीं, आप मेरे को जस्ट ये बता दो कि आपका कॉल रिसीव कितनी कितनी तारीख को हुआ है, फिर मैं आपको बताता हूँ।
आपको कौन बात कर रहे हो, आपका नाम क्या है?
आपको नाम से क्या मतलब है? आप अगर मेरे को फिर ऐसे कॉल कर रहे हो अगर आपको मेरा नाम ही नहीं पता।
आप बताओ तो। पूजा बात कर रही हो?
नहीं बताओ तो क्या मतलब क्या?
गुरप्रीत बात कर रहे हो आप?
गुरप्रीत नहीं, गुरप्रेम होगा, दोबारा से चेक कर लो,
गुरप्रेम है, ओके।
यही नाम है ना?
हाँ, गुरप्रेम।
तो आप मेरे को ये बताओ, आपने 14 मई को कॉल किया है, 14 मई को आपका रिसीव हुआ है, 19 मई को आपका कॉल रिसीव हुआ है, 22 मई को कॉल रिसीव हुआ है, ठीक है ना? 25 मई को 3 बार कॉल रिसीव हुआ है, 27 को एक बार रिसीव हुआ है, उसके बाद 10 जून को 2 बार हुआ है, 13 जून को एक बार रिसीव हुआ है, और आज आपका कॉल 4 बार रिसीव हुआ है, कल आपका एक बार कॉल रिसीव हुआ है। तो आपको दवाई भेजनी है या नहीं भेजनी है, आपको मेरे को ये बात एक बार क्लियर करके बता दो।
ठीक ठीक है, अच्छा भेजता हूँ, आप रिसीव कर लेना बस।
नहीं, 3 महीने हो गए सर, 3 महीने हो गए, मजाक थोड़ी बना रखा है, आप मेंटली तौर पे लोगों को परेशान करते हो।
हमको क्या शौक लगी आपको परेशान करने की?
नहीं, फिर मैं आपको बताता रहा हूँ कि इतनी बार आपका कॉल रिसीव हुआ है, आप दवाई नहीं पहुंचाते ढंग से।
हाँ, आप ठीक है, आप कॉल रिसीव करके और दवा ले लीजिएगा, हम भेज रहे हैं, ठीक है।
नहीं, जो आपकी ये कॉल रिसीव हुई है ये तो ये कंफर्म के लिए हुई है कि आपके पास दवाई पहुंचे नहीं पहुंची। एक भी कॉल नहीं आई कि आप की दवाई ले जाओ जहाँ पर आए हैं हम। डिलीवरी बॉय की तो कभी कॉल आई नहीं।
ठीक है, आपको ग्रोथानी चाहिए था ना आपको?
चाहिए तो ग्रोथॉन ही था, 2 महीने के लिए, 2 महीने का ऑर्डर किया था तीसरे महीने की 1 तारीख को।
ओके, कलान वाली में चाहिए आपको दवा?
कालांवाली में नहीं चाहिए मेरे को, मेरे गांव में चाहिए।
ठीक है, अच्छा, मिल जाएगा आपको।
नहीं, मेरे को कंफर्म कर दो कि कब तक मिल जाएगा।
3 दिन के अंदर में मिल जाएगा।
तो जो हमने 1 तारीख को फोन किया था तीसरे महीने को, तो वो तो बोल रहे थे 24 घंटे में मिल जाएगा। अब छठा अब 18 जून हो गया आज, अभी तक तो हमें कोई दवा मिला नहीं है आपकी तरफ से।
3 दिन के। ठीक है, मैं।